ਭਾਰਤ ਵਿਕਾਸ ਪਰਿਸ਼ਦ ਸ਼ਾਖਾ ਬਸੀ ਪਠਾਣਾ ਵੱਲੋਂ ਪਰਿਸ਼ਦ ਦੀ ਸਥਾਪਨਾ ਦਿਵਸ ਨੂੰ ਨਿਵੇਕਲੇ ਤਰੀਕੇ ਨਾਲ ਮਨਾਉਣ ਦੀ ਪਹਿਲ ਕਦਮੀ ਕੀਤੀ ਹੈ। ਭਾਵਿਪ ਦੀ ਸ਼ਾਖਾ ਬਸੀ ਪਠਾਣਾ ਵੱਲੋਂ ਸਥਾਪਨਾ ਦਿਵਸ ਦੇ ਸ਼ੁਭ ਮੌਕੇ ਤੇ ਫੋਰਟਿਸ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਫ੍ਰੀ ਮਲਟੀ ਸਪੈਸ਼ਲਿਸਟ ਮੈਡੀਕਲ ਅਤੇ ਚੈੱਕਅਪ ਕੈਂਪ ਸੰਤ ਨਾਮਦੇਵ ਮੰਦਰ ਬਸੀ ਪਠਾਣਾ ਵਿਖੇ ਲਗਾਇਆ ਗਿਆ।
ਹਾਂਜੀ, ਕੀ ਨਾਮ ਹੈ ਜੀ?
ਸੁਖਪ੍ਰੀਤ ਕੌਰ।
ਅਹ ਸੁਖਪ੍ਰੀਤ ਜੀ, ਇੱਥੇ ਅਹ ਜਿਹੜਾ ਕੈਂਪ ਲਗਾਇਆ ਗਿਆ ਤੇ ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਭਾਰਤ ਵਿਕਾਸ ਪਰਿਸ਼ਦ ਵੱਲੋਂ ਕੈਂਪ ਲਗਾਇਆ ਗਿਆ ਅੱਜ ਤੇ ਇਹ ਫ੍ਰੀ ਚੈੱਕਅਪ ਕੈਂਪ ਸੀਗਾ। ਇੱਥੇ ਗਾਇਨਕੋਲੋਜਿਸਟ ਆਏ ਹੋਏ ਆ, ਕਾਰਡੀਓਲੋਜਿਸਟ ਆਏ ਹੋਏ ਹੈਗੇ ਆ ਤੇ ਗਾਇਨਕੋਲੋਜਿਸਟ ਆਏ ਹੋਏ ਆ, ਆਰਥੋਪੈਡਿਕਸ ਦੇ ਆਏ ਹੋਏ ਆ ਤੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਆ। ਵੱਧ ਤੋਂ ਵੱਧ ਲੋਕ ਇੱਥੇ ਪਹੁੰਚ ਕੇ ਇਸ ਚੀਜ਼ ਦਾ ਫਾਇਦਾ ਲੈ ਰਹੇ ਆ। ਵਧੀਆ ਲੱਗਦਾ ਹੈ ਭਾ- ਭਾਰਤ ਵਿਕਾਸ ਪਰਿਸ਼ਦ ਦਾ, ਇਸ ਲਈ ਧੰਨਵਾਦ ਵੀ ਹੈ ਤੇ ਵਧਾਈ ਦੇ ਪਾਤਰ ਵੀ ਆ। ਜਿਹੜੇ ਲਾਭ ਲੈ ਲੈ ਰਹੇ ਨੇ, ਇੱਥੇ ਬੈਠੇ ਹੈਗੇ ਆ, ਇਹਨਾਂ ਲਈ ਫਾਇਦਾ ਹੀ ਹੈਗਾ ਆ ਕਿ ਇਹਨਾਂ ਨੂੰ ਇੱਥੇ ਅੱਜ ਫ੍ਰੀ 'ਚ ਕੰਸਲਟੇਸ਼ਨ ਹੋ ਰਹੀ ਹੈ ਉਹਨਾਂ ਦੀ, ਉਹਨਾਂ ਨੂੰ ਓਪੀਨੀਅਨ ਦਿੱਤਾ ਜਾ ਰਿਹਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਅੱਗੇ ਟ੍ਰੀਟਮੈਂਟ ਲੈਣਾ ਚਾਹੀਦਾ ਹੈਗਾ ਆ, ਹਾਂ, ਅੱਗੇ, ਹਾਂਜੀ, ਤਾਂ ਕਿ ਅੱਗੇ ਇਹਨਾਂ ਦਾ ਜ਼ਿਆਦਾ ਬਿਮਾਰੀ ਨਾ ਵਧੇ।
ਬਿਮਾਰੀ ਵਧਣ ਤੋਂ ਪਹਿਲਾਂ।
ਤੇ ਜਿਹੜੇ ਇਸ ਚੀਜ਼ ਦਾ ਫਾਇਦਾ ਨਹੀਂ ਲੈ ਸਕੇ ਹੈਗੇ, ਉਹਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਨੈਕਸਟ ਟਾਈਮ ਇਦਾਂ ਦਾ ਕੁਝ ਉਪਰਾਲਾ ਭਾਰਤ ਵਿਕਾਸ ਪਰਿਸ਼ਦ ਵੱਲੋਂ ਕੀਤਾ ਜਾਂਦਾ ਹੈ, ਤਾਂ ਵੱਧ ਤੋਂ ਵੱਧ ਆ ਕੇ ਇੱਥੇ ਫਾਇਦਾ ਲੈਣ।
ਮੇਰਾ ਨਾਮ ਸਰ ਰਿਤੇਸ਼ ਸ਼ਰਮਾ ਜੀ।
ਰਤੇਸ਼ ਜੀ, ਅੱਜ ਜਿਹੜਾ ਹੈ ਇੱਥੇ ਅਹ, ਕੈਂਪ ਲਗਾਇਆ ਗਿਆ ਤੇ ਕੀ ਕਹਿਣਾ ਚਾਹੋਗੇ?
ਸਰ, ਜਿਹੜਾ ਭਾਰਤੀ ਵਿਕਾਸ ਪਰਿਸ਼ਦ ਬਸੀ ਪਠਾਣਾ ਵੱਲੋਂ ਇੱਕ ਕੈਂਪ ਲਗਾਇਆ ਗਿਆ ਉਰੇ, ਬਹੁਤ ਵਧੀਆ ਇੱਕ ਉਪਰਾਲਾ ਹੈ। ਫੋਰਟਿਸ ਦਾ ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਇੰਨਾ ਬੜਾ ਨਾਮ ਹੈ, ਉਹਦੇ ਸਾਰੇ ਡਾਕਟਰ ਉਰੇ ਆਏ ਹੋਏ ਨੇ। ਮੋਸਟਲੀ ਹਾਰਟ ਦੇ ਡਾਕਟਰ ਨੇ, ਗਾਇਨੀ ਦੇ ਡਾਕਟਰ ਨੇ, ਆਰਥੋ ਦੇ ਡਾਕਟਰ ਆਏ ਹੋਏ ਨੇ। ਕਾਫੀ ਲੋਕ ਮਤਲਬ ਆ ਰਹੇ ਆ ਉਰੇ ਲਗਾਤਾਰ। ਔਰ ਲੋਕ, ਸਭ ਤੋਂ ਵਧੀਆ ਗੱਲ ਸਰ ਇਹ ਹੈ ਵੀ ਜੇ ਡਾਕਟਰ ਚੈੱਕ ਕਰ ਰਹੇ ਨੇ, ਲੋਕ ਫੁੱਲੀ ਸੈਟੀਸਫਾਈਡ ਨੇ ਉਸ ਚੀਜ਼ ਨੂੰ ਲੈ ਕੇ।
ਹੂੰ।
ਅਮ ਚਾਹੇ ਲੇਡੀਜ਼ ਦੇ ਗਾਇਨੀ ਦੇ ਡਾਕਟਰ ਨੇ, ਚਾਹੇ ਆਰਥੋ ਦੇ ਡਾਕਟਰ ਨੇ, ਬਹੁਤ ਸਾਰੇ ਲੋਕ ਅਰਲੀ ਮਾਰਨਿੰਗ ਤੋਂ ਹੀ ਉਰੇ ਆਉਣਾ ਸ਼ੁਰੂ ਹੋ ਗਏ ਨੇ।
ਇਹ ਉਪਰਾਲਾ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇਹ ਭਾਰਤ ਵਿਕਾਸ ਪਰਿਸ਼ਦ ਵੱਲੋਂ?
ਸਰ, ਭਾਰਤੀ ਵਿਕਾਸ ਪਰਿਸ਼ਦ ਵੱਲੋਂ ਇਹ ਜਿਹੜਾ ਇੱਕ ਕੈਂਪ ਲਗਾਇਆ ਗਿਆ, ਬਹੁਤ ਵਧੀਆ ਗੱਲ ਹੈ। ਮੈਂ ਹਮੇਸ਼ਾ ਹੀ ਉਹਨਾਂ ਨੂੰ ਇਹੀ ਵਧੀਆ ਗੱਲ, ਪ੍ਰਧਾਨ ਜੀ ਨੂੰ ਇਹ ਵੀ ਕਹੂੰਗਾ ਕਿ ਅੱਗੇ ਤੋਂ ਅੱਗੇ ਵੀ ਇਹ ਕੈਂਪ ਲਗਾਤਾਰ ਰੂਟੀਨ 'ਚ ਲੱਗਦੇ ਰਹਿਣ। ਕਾਫੀ ਲੋਕਾਂ ਨੂੰ ਅੱਜ ਜੋ ਲੋਕ ਚੈੱਕ ਨਹੀਂ ਕਰਵਾਉਂਦੇ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਰਿਹਾ, ਜਿਵੇਂ ਡਾਕਟਰ ਸਾਹਿਬ ਨੇ ਆਪਾਂ ਨੂੰ ਦੱਸਿਆ ਕਿ ਬੀਪੀ ਸ਼ੂਗਰ ਦੇ ਕਾਫੀ ਜ਼ਿਆਦਾ ਵੱਧ ਰਹੇ ਨੇ, ਅਨਕੰਟਰੋਲਡ ਹੈ।
ਹੂੰ। ਲੋਕੀ ਇਸ ਤੋਂ ਅਵੇਅਰ ਹੋ ਜਾਣ।
ਲੋਕੀ ਇਹ ਚੀਜ਼ ਤੋਂ ਕਾਫੀ ਅਵੇਅਰ ਹੋ ਰਹੇ ਨੇ ਸਰ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਭਗਵਤੀ ਪ੍ਰਸਾਦ।
ਹਾਂਜੀ ਭਵਾਨੀ ਜੀ, ਅੱਜ ਤੁਸੀਂ ਇੱਥੇ ਕੈਂਪ ਦੇ ਵਿੱਚ ਆਏ ਹੋ, ਅਹ, ਕੀ ਪ੍ਰੋਬਲਮ ਹੈ ਜੀ ਤੇ ਕਿਸ ਦਾ ਚੈੱਕਅਪ ਕਰਵਾਉਣ ਆਏ ਹੋ?
ਮੇਰੇ ਟੰਗਾਂ ਦੁਖਦੀਆਂ, ਦਰਦ ਹੁੰਦਾ ਟੰਗਾਂ 'ਚ।
ਠੀਕ ਹੈ ਸਰ।
ਹਾਂਜੀ।
ਤੇ ਇਸ ਤੋਂ ਇਲਾਵਾ ਹੋਰ ਜੀ?
ਹੋਰ ਤਾਂ ਮੈਨੂੰ ਮਤਲਬ ਕਿ ਅਟੈਕ ਹੋ ਗਿਆ ਸੀ ਅੱਜ ਪੰਜ ਮਹੀਨੇ ਪਹਿਲਾਂ, ਮੇਰਾ ਪੀਜੀ ਦਾ ਇਲਾਜ ਚੱਲ ਰਿਹਾ, ਉਹ ਪੀਜੀ ਦਵਾ ਖਾਂਦਾ ਮੈਂ।
ਠੀਕ ਹੈ ਸਰ। ਠੀਕ ਹੈ ਜੀ। ਤੇ ਇਸ ਕੈਂਪ ਬਾਰੇ ਕੀ ਕਹਿਣਾ ਚਾਹੋਗੇ ਵੀ ਜਿਹੜਾ ਭਾਰਤ ਵਿਕਾਸ ਪਰਿਸ਼ਦ ਨੇ ਲਗਾਇਆ ਜੀ?
ਹਾਂਜੀ।
ਇਸ ਕੈਂਪ ਬਾਰੇ ਕੀ ਕਹਿਣਾ ਚਾਹੋਗੇ ਵੀ ਜਿਹੜਾ ਭਾਰਤ ਵਿਕਾਸ ਪਰਿਸ਼ਦ ਨੇ ਲਗਾਇਆ ਜੀ?
ਦੇਖੋ ਜੀ, ਕੈਂਪ ਦਾ ਬਹੁਤ ਅੱਛਾ ਹੈ, ਜੇ ਲੋਕਾਂ ਨੂੰ ਦਵਾਈ ਵੀ ਗੈਲ ਮਿਲਦੀ ਜਾਵੇ ਜਾਵੇ।
ਹਰਦੀਪ ਸਿੰਘ ਹੈ ਨਾਮ।
ਹਰਦੀਪ ਸਿੰਘ ਜੀ, ਕਿੱਥੋਂ ਆਏ ਹੋ ਜੀ?
ਬਸੀ ਪਠਾਣਾ ਤੋਂ ਹੀ।
ਅਹ, ਕੀ ਪ੍ਰੋਬਲਮ ਹੈ? ਤੁਸੀਂ ਇੱਥੇ ਜਿਹੜੇ ਆ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ?
ਸਾਨੂੰ ਗੋਡੇ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਹਾਂ, ਪਾਲਾ ਠੀਕ ਹੈ ਇਹਨਾਂ ਦਾ।
ਠੀਕ ਹੈ ਤੇ ਕਿੰਨਾ ਸਮਾਂ ਹੋ ਗਿਆ ਸੀ ਤੁਹਾਨੂੰ ਅਹ, ਗੋਡਿਆਂ ਦੀ ਬਿਮਾਰੀ ਤੋਂ?
ਹਾਂਜੀ ਹਾਂਜੀ। ਗੋਡੇ ਨੂੰ ਹੋ ਗਏ ਹੁਣ ਦੋ ਤਿੰਨ ਸਾਲ ਹੋ ਗਏ ਹੁਣ। ਵੈਸੇ ਤਾਂ ਗੋਡੇ ਹੁਣ ਹੁਣ ਜ਼ਿਆਦਾ ਪ੍ਰੋਬਲਮ ਹੋਈ ਹੈ ਵੈਸੇ ਗੋਡੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਹ ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਪ੍ਰਮੋਦ ਲਤਾ।
ਹਾਂਜੀ ਮਾਤਾ ਜੀ, ਤੁਸੀਂ ਕੈਂਪ ਦੇ ਵਿੱਚ ਆਏ ਹੋ, ਅਹ ਕਿਸ ਤਰ੍ਹਾਂ ਦਾ ਚੈੱਕਅਪ ਕਰਾਉਣਾ?
ਗੋਡਿਆਂ ਦਾ ਚੈੱਕ ਕਰੋ।
ਗੋਡਿਆਂ ਦਾ।
ਹਾਂਜੀ।
ਕਿੰਨੇ ਦਿਨ ਤੋਂ ਬਿਮਾਰੀ ਹੈ ਜੀ?
ਇਹ ਹੈਗੀ ਤਕਰੀਬਨ ਦੋ ਤਿੰਨ ਸਾਲ ਤੋਂ ਹੈ।
ਠੀਕ ਹੈ ਜੀ, ਤੁਸੀਂ ਡਾਕਟਰ ਨੂੰ ਮਿਲ ਚੁੱਕੇ ਹੋ ਜੀ?
ਨਹੀਂ, ਮਿਲਣਾ ਹਾਲੇ।
ਮਿਲਣਾ ਹੈ।
ਹਾਂਜੀ।
ਇਹ ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਤੁਹਾਨੂੰ ਜਿਹੜਾ ਆ ਇਹ ਅਹ, ਭਾਰਤ ਵਿਕਾਸ ਪਰਿਸ਼ਦ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ?
ਅੱਛਾ ਉਪਰਾਲਾ ਹੈ ਜੀ।
ਠੀਕ ਹੈ ਜੀ, ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਹਾਂਜੀ।
ਠੀਕ ਹੈ।
ਮੇਰਾ ਨਾਮ ਡਾਕਟਰ ਮਾਨਵ ਹੈ ਤੇ ਮੈਂ ਫੋਰਟਿਸ ਮਾਲ ਰੋਡ ਅ, ਲੁਧਿਆਣਾ 'ਚ ਕਾਰਡੀਓ ਐਜ਼ ਕਾਰਡੀਓਲੋਜਿਸਟ ਕੰਮ ਕਰ ਰਿਹਾ।
ਠੀਕ ਹੈ ਜੀ। ਸਰ, ਅੱਜ ਇੱਥੇ ਕੈਂਪ ਦੇ ਵਿੱਚ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਮੈਂ ਅ, ਅੱਜ ਕੈਂਪ ਇੱਥੇ ਅ, ਦੋ ਤਿੰਨ ਸਪੈਸ਼ਲਿਟੀਜ਼ ਦਾ ਕੈਂਪ ਲੱਗਿਆ ਹੋਇਆ, ਪਰ ਮੈਂ ਬੀਇੰਗ ਅ ਕਾਰਡੀਓਲੋਜਿਸਟ ਮੈਂ ਇਹ ਕਹਿਣਾ ਚਾਹਾਂਗਾ ਲੋਕਾਂ ਨੂੰ ਕਿ ਅੱਜ ਕੱਲ੍ਹ ਲਾਈਫ ਸਟਾਈਲ ਡਿਜ਼ੀਜ਼ ਦਾ ਇੰਸੀਡੈਂਸ ਬਹੁਤ ਵੱਧ ਰਿਹਾ ਹੈ। ਲਾਈਫ ਸਟਾਈਲ ਡਿਜ਼ੀਜ਼ ਕੀ ਹੁੰਦੀਆਂ ਹੈ ਕਿ ਜਿਹੜਾ ਆਪਣਾ ਰੂਟੀਨ ਹੈ, ਆਪਣਾ ਲਾਈਫ ਸਟਾਈਲ ਹੈ, ਉਹਦਾ ਆਪਣੇ ਸਿਹਤ ਤੇ ਕੀ ਮਾੜਾ ਅਸਰ ਪੈਂਦਾ ਹੈ, ਉਹ ਲਾਈਫ ਸਟਾਈਲ ਡਿਜ਼ੀਜ਼ ਹੈ। ਹੁਣ ਉਹ ਮਾੜਾ ਲਾਈਫ ਸਟਾਈਲ ਕੀ ਹੈ ਕਿ ਆਪਣੀ ਫਿਜ਼ੀਕਲ ਐਕਟੀਵਿਟੀ ਹੈ ਨਹੀਂ, ਆਪਾਂ ਡਾਈਟ ਆਪਣੀ ਅੱਛੀ ਨਹੀਂ, ਜੰਕ ਫੂਡ ਜ਼ਿਆਦਾ ਹੈ, ਆਪਣਾ ਸਕਰੀਨ ਟਾਈਮ ਜ਼ਿਆਦਾ ਹੈ, ਆਪਾਂ ਬੈਠੇ ਰਹਿੰਦੇ, ਐਕਟੀਵਿਟੀ ਨਹੀਂ ਕਰਦੇ, ਮੋਬਾਈਲ ਤੇ ਟੀਵੀ ਤੇ ਆਪਣਾ ਸਕਰੀਨ ਟਾਈਮ ਜ਼ਿਆਦਾ ਹੈ, ਠੀਕ ਹੈ। ਤੇ ਇਹ ਮੇਨ ਕਾਰਨ ਹੈ ਆਪਣਾ ਅਹ, ਮੋਟਾਪਾ ਹੋ ਇਹਦੇ ਨਾਲ ਮੋਟਾਪਾ ਹੋ ਜਾਂਦਾ ਹੈ। ਇਹ ਸਭ ਚੀਜ਼ਾਂ ਸ਼ੂਗਰ, ਬਲੱਡ ਪ੍ਰੈਸ਼ਰ ਤੇ ਹਾਰਟ ਦੀਆਂ ਪ੍ਰੋਬਲਮਸ ਵੱਲ ਲੈ ਜਾਂਦੀਆਂ ਨੇ। ਤੇ ਇਹ ਅਹ, ਜਿਹੜੀ ਸ਼ੂਗਰ ਦੀ ਬਿਮਾਰੀ, ਮੋਟਾਪਾ ਹੋਣਾ, ਬਲੱਡ ਪ੍ਰੈਸ਼ਰ ਵਧਣਾ, ਹਾਰਟ ਦੀਆਂ, ਕਿਸੇ ਨੂੰ ਸਟ੍ਰੋਕ ਹੋਣਾ, ਇਹ ਸਾਰੀਆਂ ਲਾਈਫ ਸਟਾਈਲ ਡਿਜ਼ੀਜ਼ ਆ ਜਾਂਦੀਆਂ। ਤੇ ਇਹਨਾਂ ਨੂੰ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ ਕਿ ਆਪਣਾ ਲਾਈਫ ਸਟਾਈਲ, ਡਾਈਟ ਤੇ ਲਾਈਫ ਸਟਾਈਲ ਅੱਛਾ ਕਰੀਏ, ਹੈਲਦੀ ਡਾਈਟ ਖਾਈਏ, ਘਿਓ ਮੱਖਣ ਤੋਂ ਪਰਹੇਜ਼ ਕਰੀਏ, ਐਕਟੀਵਿਟੀ ਕਰੀਏ, ਕਮ ਸੇ ਕਮ ਇੱਕ ਘੰਟਾ ਰੋਜ਼ ਸੈਰ, ਸਾਈਕਲਿੰਗ ਜਾਂ ਕੋਈ ਵੀ ਐਕਟੀਵਿਟੀ ਕਰੀਏ, ਜੰਕ ਫੂਡ ਅਵੋਇਡ ਕਰੀਏ, ਸਮੋਕਿੰਗ ਤੋਂ ਦੂਰ ਰਹੀਏ, ਅਲਕੋਹਲ ਤੋਂ ਦੂਰ ਰਹੀਏ। ਤੇ ਜੇ ਕਿਸੇ ਨੂੰ ਬੀਪੀ ਤੇ ਸ਼ੂਗਰ ਹੈ ਤੇ ਫਿਰ ਡਾਕਟਰ ਦੀ ਸਲਾਹ ਦੇ ਨਾਲ ਦਵਾਈ ਖਾਈਏ, ਆਪਣੀ ਮਰਜ਼ੀ ਨਾਲ ਦਵਾਈ ਨਾ ਚੇਂਜ ਕਰੀਏ ਤੇ ਆਪਣੇ ਬੀਪੀ ਸ਼ੂਗਰ ਨੂੰ ਸੈੱਟ ਰੱਖੀਏ, ਤਾਂ ਹੀ ਆਪਾਂ ਹੈਲਦੀ ਲਾਈਫ ਜੀ ਸਕੀਏ। ਜ਼ਿਆਦਾਤਰ ਤਾਂ ਬਲੱਡ ਪ੍ਰੈਸ਼ਰ ਤੇ sugar, uncontrolled blood pressure sugar ਹੈ। ਲੋਕ ਪਰਹੇਜ਼ ਨਹੀਂ ਕਰਦੇ, ਦਵਾਈ ਵਿੱਚ ਦੀ ਛੱਡ ਜਾਂਦੇ ਹੈ। ਜ਼ਿਆਦਾਤਰ ਮਤਲਬ ਆਪਣਾ ਪੇਸ਼ੈਂਟ ਦਾ ਕੰਪਲਾਈਂਸ ਪੂਅਰ ਹੈ, ਪੇਸ਼ੈਂਟ ਦਵਾਈ ਪ੍ਰੋਪਰਲੀ ਨਹੀਂ ਲੈ ਰਿਹਾ, ਇਸ ਕਰਕੇ ਸ਼ੂਗਰ ਵੀ ਜ਼ਿਆਦਾ ਆ ਰਿਹਾ, ਬੀਪੀ ਵੀ ਜ਼ਿਆਦਾ ਆ ਰਿਹਾ।
ਕਿੰਨੇ ਕੁ ਪੇਸ਼ੈਂਟ ਸਰ, ਮਤਲਬ ਪਤਾ ਲੱਗਿਆ ਕਿੰਨੇ ਪੇਸ਼ੈਂਟ ਸ਼ੂਗਰ?
ਤੁਸੀਂ ਇਹ ਲਾ ਲਓ ਕਿ ਕਿਸੇ ਵੀ ਕੈਂਪ 'ਚ ਜਦੋਂ ਅਸੀਂ ਜਾਂਦੇ ਹਾਂ, ਅੱਧੇ ਪੇਸ਼ੈਂਟ ਜਿਹੜੇ ਬੀਪੀ ਸ਼ੂਗਰ ਵਾਲੇ ਹੁੰਦੇ ਆ, ਉਹਨਾਂ ਦਾ ਕੰਟਰੋਲ 'ਚ ਨਹੀਂ ਹੁੰਦਾ। ਅਵੇਅਰਨੈਸ ਦੀ ਕਮੀ ਹੈ। ਲੋਕ ਕਹਿੰਦੇ ਆ ਕਿ ਹੁਣ ਤਾਂ ਸ਼ੂਗਰ ਠੀਕ ਆ ਗਈ, ਬੀਪੀ ਠੀਕ ਆ ਗਿਆ, ਦਵਾਈ ਛੱਡ ਦਿੰਦੇ ਆ, ਉਹ ਫਿਰ ਵਧਣ ਲੱਗ ਜਾਂਦਾ ਹੈ। ਅਵੇਅਰਨੈਸ ਦੀ ਕਮੀ ਹੈ ਜੀ। ਕੈਂਪਾਂ ਦਾ ਸਾਡਾ ਪਰਪਸ ਇਹੀ ਹੁੰਦਾ ਕਿ ਲੋਕਾਂ ਨੂੰ ਅਵੇਅਰ ਕਰੀਏ ਤਾਂ ਕਿ ਆਪਣੀ ਦਵਾਈਆਂ ਪ੍ਰੋਪਰਲੀ ਲੈ ਸਕਣ।
ਸਰ, ਭਾਰਤ ਵਿਕਾਸ ਪਰਿਸ਼ਦ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਗਿਆ ਤੇ ਲੋਕਾਂ ਲਈ ਕਿਵੇਂ ਉਪਯੋਗੀ ਹੈ?
भारत विकास परिषद हमेशा ही समाज सेवा के कार्य करती आ रही है। आज जो ये कैंप लगाया गया है, हमारे अ, सेवा प्रमुख श्री विनोद शर्मा जी और हमारे प्रोजेक्ट चेयरमैन अनिल कुमार जी की देखरेख में लगाया गया है। इन्होंने बहुत मेहनत की है इस काम में। तो हमारा पर्पस सिर्फ एक ही है कि समाज की कैसे भलाई की जा सके। जैसे ब्लड डोनेशन कैंप हम लगाते हैं और मेडि- अनीमिया मुक्त भारत का हम कैंप लगाते हैं स्कूलों में जाकर। तो आज हमारा मेडिकल चेकअप कैंप जो हमने स्थापना दिवस के उपलक्ष्य में लगाया है, बहुत से लोग आए हैं जो कि बहुत संतुष्ट दिखे डॉक्टर की सलाह से, जिनको अपनी बीमारी के बारे में नहीं मालूम होता। तो ये भी बहुत बड़ा ये है कि डॉक्टर उनको उनको बताते हैं प्रॉपर कि आपको ये प्रॉब्लम आ रही है। और जो वो फाइनेंशियली वीक होते हैं, जो नहीं कर सकते, तो भारत विकास परिषद हमेशा उनके साथ खड़ी है।
प्रॉपर्टी बेचने और खरीदने के लिए संपर्क करें फेयर डील प्रॉपर्टीज।